ਭਗਵੰਤ ਮਾਨ ਨਾਲ ਜੁੜੀਆਂ ਅਹਿਮ ਖਬਰਾਂ। ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਪਾਰਟੀ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ 'ਚ ਫਗਵਾੜਾ ਵਿਖੇ ਰੋਡ ਸ਼ੋਅ ਕੱਢਿਆ। ਇਨਕਲਾਬੀ ਸੋਚ ਵਾਲੇ ਪੰਜਾਬ ਨੂੰ ਰੰਗਲਾ ਪੰਜਾਬ ਵੇਖਣ ਦੀ ਇੱਛਾ ਨੂੰ ਦਿਲ 'ਚ ਲੈ ਕੇ ਰੋਡ ਸ਼ੋਅ 'ਚ ਪਹੁੰਚੇ ਲੋਕਾਂ ਦਾ ਦਿਲੋਂ ਧੰਨਵਾਦ। ਤੁਹਾਡੇ ਵੱਲੋਂ ਦਿੱਤੇ ਗਏ ਅਥਾਹ ਪਿਆਰ ਦਾ ਦੁਨੀਆ ਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਇਸ ਵਾਰ ਪੰਜਾਬ ਬਣੇਗਾ ਦੇਸ਼ ਦਾ ਹੀਰੋ। ਲੋਕ ਸਭਾ ਵਿੱਚ ਹੋਵੇਗਾ 13-0। ਇਨਕਲਾਬ ਜ਼ਿੰਦਾਬਾਦ। ਦੂਸਰੀ ਖਬਰ, ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਪਾਰਟੀ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ 'ਚ ਸਾਹਨੇਵਾਲ ਵਿਖੇ ਪਾਰਟੀ ਵਲੰਟੀਅਰਾਂ ਨਾਲ ਰੋਡ ਸ਼ੋਅ ਕੱਢਿਆ। ਵੱਡੀ ਗਿਣਤੀ 'ਚ ਆਪ ਮੁਹਾਰੇ ਪਹੁੰਚੇ ਸਤਿਕਾਰਯੋਗ ਲੋਕਾਂ ਦਾ ਦਿਲੋਂ ਧੰਨਵਾਦ। ਤੀਸਰੀ ਖਬਰ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕਾਂ ਦਾ ਜੋਸ਼, ਜਜ਼ਬਾ, ਇਰਾਦਾ ਦੇਖ ਕੇ ਦਿਲ ਨੂੰ ਸਕੂਨ ਮਿਲਿਆ। ਚੌਥੀ ਖਬਰ, ਅੱਜ ਪੋਜੇਵਾਲ ਜਾਂਦੇ ਹੋਏ ਗੜ੍ਹਸ਼ੰਕਰ ਵਿਖੇ ਲੋਕਾਂ ਨੇ ਕਾਫਲਾ ਰੋਕ ਕੇ ਭਰਵਾਂ ਸਵਾਗਤ ਕੀਤਾ। ਪੰਜਾਬ ਦੇ ਲੋਕ ਝਾੜੂ ਦਾ ਬਟਨ ਦਬਾ ਕੇ ਲੋਕ ਸਭਾ ਚੋਣਾਂ 'ਚ 13-0 ਕਰਨ ਨੂੰ ਤਿਆਰ ਬੈਠੇ ਨੇ। 70 ਸਾਲ ਪੁਰਾਣਾ ਉਲਝਿਆ ਤਾਨਾ ਨੌਜਵਾਨਾਂ ਦੇ ਜੋਸ਼ ਅਤੇ ਬਜ਼ੁਰਗਾਂ ਦੇ ਤਜਰਬੇ ਤੇ ਹੋਸ਼ ਨਾਲ ਸੁਲਝਾਵਾਂਗੇ। ਪਿਆਰ ਸਤਿਕਾਰ ਦੇਣ ਲਈ ਸਭ ਦਾ ਧੰਨਵਾਦ। ਇਨਕਲਾਬ ਜਿੰਦਾਬਾਦ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਰੋਡ ਸ਼ੋਅ ਕੱਢੇ ਹੈਗੇ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ, ਭਗਵੰਤ ਮਾਨ ਸਾਹਿਬ ਨੇ ਫਗਵਾੜਾ ਵਿਖੇ ਰੋਡ ਸ਼ੋਅ ਕੱਢਿਆ ਜੀ ਤੇ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਉੱਤੇ ਵੀ ਰੋਡ ਸ਼ੋਅ ਕੱਢਿਆ ਤੇ ਪੋਜੇਵਾਲ ਗੜ੍ਹਸ਼ੰਕਰ ਵਿਖੇ ਰੋਡ ਸ਼ੋਅ ਕੱਢਿਆ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਲੋਕ ਸਭਾ ਚੁਣਾਵ ਆ ਰਹੇ ਹੈਗੇ, ਉਸ ਦੇ ਮੱਦੇਨਜ਼ਰ ਭਗਵੰਤ ਮਾਨ ਸਾਹਿਬ ਨੇ ਜੋ ਹੈ ਪੰਜਾਬ ਦੇ ਵਿੱਚ ਰੋਡ ਸ਼ੋਅ ਕੱਢੇ ਹੈਗੇ ਜੀ ਤੇ ਲੋਕਾਂ ਦਾ ਅਥੱਹ ਜੋ ਹੈ ਪਿਆਰ ਦੇਖ ਕੇ ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਤੁਸੀਂ ਇਸ ਵਾਰ ਕਰੋ 13-0, ਕਿਉਂਕਿ ਜੋ ਲੋਕ ਸਭਾ ਚੋਣਾਂ ਆ ਰਹੀਆਂ ਹੈਗੀਆਂ ਜੀ, 13 ਸੀਟਾਂ ਉੱਤੇ ਜੋ aam aadmi party ਲੜ ਰਹੀ ਹੈਗੀ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਐਮਪੀ ਦੇ 13 ਉਮੀਦਵਾਰ ਖੜੇ ਹੈਗੇ ਜੀ। ਲੁਧਿਆਣਾ ਤੋਂ ਅਸ਼ੋਕ ਪਰਾਸ਼ਰ ਪੱਪੀ ਖੜੇ ਹੈਗੇ ਆ ਜੀ, ਜੋ ਲਗਾਤਾਰ ਜੋ ਹੈ ਲੁਧਿਆਣਾ ਦੇ ਜਗ੍ਹਾ ਜਗ੍ਹਾ ਜਾ ਕੇ ਜੋ ਹੈ ਆਪਣਾ ਰੋਡ ਸ਼ੋਅ ਕਰਦੇ ਪਏ ਹੈਗੇ ਜੀ। ਅੱਜ ਉਹਨਾਂ ਨੇ ਜੋ ਹੈ ਲੁਧਿਆਣਾ ਦੇ ਵਿੱਚ ਸੰਗੋਵਾਲ ਪਿੰਡ ਦੇ ਵਿੱਚ, ਜਿਹੜਾ ਗਿੱਲ ਹਲਕੇ 'ਚ ਪੈਂਦਾ ਹੈ, ਉਸ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਵੋਟ ਦੇਣ ਲਈ ਜੋ ਪ੍ਰੇਰਿਤ ਕੀਤਾ ਤੇ ਕਿਹਾ ਕਿ ਅਸੀਂ ਤੁਹਾਡੇ ਕੰਮ ਕਰਾਂਗੇ, ਤੁਸੀਂ ਜੋ ਹੈ ਵੱਧ ਤੋਂ ਵੱਧ ਸਮਰਥਨ ਦਿਓ aam aadmi party ਨੂੰ ਤੇ ਪੰਜਾਬ ਦੇ ਵਿੱਚ 13-0 ਲੈ ਕੇ ਆਓ। ਇਹ ਸੀ ਇਸ ਵਾਰ ਦੀਆਂ ਅਹਿਮ ਖਬਰਾਂ ਜਿਹੜੇ ਕਿ ਭਗਵੰਤ ਮਾਨ ਸਾਹਿਬ ਨਾਲ ਜੁੜੀਆਂ ਹੈਗੀਆਂ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਪੂਰੇ ਪੰਜਾਬ 'ਚ ਰੋਡ ਸ਼ੋਅ ਕਰ ਰਹੇ ਹੈਗੇ ਜੀ। ਉਹਨਾਂ ਨੇ ਜੋ ਹੈ ਹੁਸ਼ਿਆਰਪੁਰ ਵਿਖੇ ਉਮੀਦਵਾਰ ਲੋਕ ਸਭਾ ਦੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ 'ਚ ਜੋ ਹੈ ਰੋਡ ਸ਼ੋਅ ਕੱਢਿਆ ਤੇ ਉਹਨਾਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ 'ਚ ਰੋਡ ਸ਼ੋਅ ਕੱਢਿਆ ਤੇ ਭਗਵੰਤ ਮਾਨ ਸਾਹਿਬ ਨੇ ਜੋ ਹੈ ਲੋਕਾਂ ਨੂੰ ਕਿਹਾ ਹੈਗਾ ਕਿ 70 ਸਾਲ ਪੁਰਾਣਾ ਜਿਹੜਾ ਉਲਝਿਆ ਤਾਨਾ ਹੈ, ਉਹ ਅਸੀਂ ਸੁਲਝਾਵਾਂਗੇ, ਬਸ ਤੁਸੀਂ ਸਾਡੀ ਸਪੋਰਟ ਕਰਦੇ ਰਹੋ। ਇਹ ਸੀ ਅੱਜ ਦੀ ਖਬਰਾਂ ਭਗਵੰਤ ਮਾਨ ਸਾਹਿਬ ਨਾਲ ਰਿਲੇਟਡ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਚੈਨਲ ਵੀ ਸਬਸਕ੍ਰਾਈਬ ਕਰ ਦਿਓ, ਇਦਾਂ ਦੀ ਖਬਰਾਂ ਤੁਹਾਨੂੰ ਦਿੰਦੇ ਰਵਾਂਗੇ। ਇਹ ਸੀ ਅੱਜ ਦੀ ਖਬਰ।